ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਅਸ ਕਿਰਪਾਨ ਖੰਡੋ ਖੜਗ, ਤੁਪਕ ਤਵਰਿਆ ਤੀਰ। ਸੈਫ ਸਰੋਹੀ ਸਹਿਤੀ, ਯਹ ਹਮਾਰੇ ਪੀਰ। ਰਖੇ ਸੁਰਹਿਤ ਕੋ, ਉਹ ਮੇਰਾ ਮੈਂ ਤਾਸ। ਵਡ ਭਾਗੀ ਉਹ ਜਾਣੀਐ, ਰਹਿ ਹਮਾਰੇ ਪਾਸ। ਵਡ ਭਾਗੀ ਉਹ ਜਾਣੀਐ, ਰਹਿ ਹਮਾਰੇ ਪਾਸ। ਪਤਿਤ ਪਾਵਨ ਭਗਤ ਬਛਲ ਕਿਰਪਾ ਨਿਧਾਨ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਬੋਹਿਥ ਸ਼ਬਦ ਅਵਤਾਰ। ਧੰਨ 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 ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੋੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਦੋਏ ਹੱਥ ਜੋੜੀਏ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਨਮਸਕਾਰ ਕਰੀਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਸਾਰੇ ਪਿਆਰ ਨਾਲ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੀ ਸਾਧ ਸੰਗਤ, ਸਾਧੂਆਂ ਦੀ ਅਪਾਰ ਕਿਰਪਾ ਰਹਿਮਤ ਵਰਤ ਰਹੀ ਹੈ। ਮਹਾਰਾਜ ਜੀ ਬਾਣੀ ਕਿਰਪਾ ਕਰਦੇ ਆ, ਸਮਝਾਉਂਦੇ ਆ, ਜਿੱਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਜਿੱਥੇ ਕਿਤੇ ਸੰਤ ਮਹਾਂਪੁਰਸ਼ ਬੰਦਗੀ ਕਰਦੇ ਆ, ਭਗਤੀ ਕਰਦੇ ਆ, ਥਾਨ ਸੁਹਾਵਣਾ ਹੋ ਜਾਂਦਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਦੇ ਵੀ ਜੇ ਸੰਤ ਨਾਮ ਦੇ ਨਾਲ ਸੰਗਤਾਂ ਨੂੰ ਜੋੜਦੇ ਆ, ਸੰਤਾਂ ਦੀ ਸੰਗਤ ਕਰੀਏ, ਸੰਤਾਂ ਨਾਲ ਬੈਠ ਕੇ ਉਸ ਵਾਹਿਗੁਰੂ ਪਰਮੇਸ਼ਰ ਦਾ ਹਰ ਜਸ ਕਰੀਏ। ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਐਸੀ ਮਤ ਸਾਧੂਆਂ ਦੀ ਸੰਗਤ ਕਰਨ ਵਾਲੀ, ਸਾਧੂਆਂ ਦੇ ਕੋਲ ਬੈਠ ਕੇ ਨਾਮ ਜਪਣ ਵਾਲੀ ਮਤ ਸੱਚੇ ਪਾਤਸ਼ਾਹ ਰਹਿਮਤ ਕਰਦੇ ਆ, ਪਰਮੇਸ਼ਰ ਵੱਲੋਂ ਪ੍ਰਾਪਤ ਹੋਵੇ ਤਾਂ ਸਾਧੂਆਂ ਦੀ ਸੰਗਤ ਕਰਨੀ ਬੰਦੇ ਨੂੰ ਸੋਝੀ ਆਉਂਦੀ ਆ। ਪਿੰਡ ਹਜ਼ਾਰੇ ਦੀ ਜਗ੍ਹਾ ਆ, ਇਹ ਦੋਨੇ ਪਿੰਡਾਂ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਬੇਅੰਤ ਬੰਦਗੀ ਕੀਤੀ, ਭਗਤੀ ਕੀਤੀ ਹੈ। ਜਿੱਥੇ ਸ੍ਰੀ ਮਾਨ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਸ੍ਰੀ ਮਾਨ ਸੰਤ ਮਹਾਰਾਜ ਬਾਬਾ ਗਿਆਨ ਸਿੰਘ ਜੀ, ਸ੍ਰੀ ਮਾਨ ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਜੀ ਵੈਰਾਗੀ ਜੀ ਉਹਨਾਂ ਨੇ ਸਾਧ ਸੰਗਤ ਲੰਮਾ ਸਮਾਂ ਉੱਨੀ ਸੌ ਵੀਹ ਤੋਂ ਲੈ ਕੇ ਲੈ ਕੇ ਹੁਣ ਤੱਕ ਬੰਦਗੀ ਭਗਤੀ ਦੀਆਂ ਸੰਗਤਾਂ ਨੂੰ ਜੋੜਿਆ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ। ਇਸੇ ਤਰ੍ਹਾਂ ਇਸ ਸਥਾਨ ਦੇ ਉੱਤੇ ਲੰਮੇ ਸਮੇਂ ਤੋਂ ਸੰਤ ਬਾਬਾ ਗੋਪਾਲ ਸਿੰਘ ਜੀ, ਉਹਨਾਂ ਤੋਂ ਉਪਰੰਤ ਸ੍ਰੀ ਮਾਨ ਸੰਤ ਬਾਬਾ ਜੀਤ ਸਿੰਘ ਜੀ। ਸਾਧ ਸੰਗਤ ਬਹੁਤ ਮਹਾਂਪੁਰਸ਼ ਦਿਆਲੂ ਕਿਰਪਾਲੂ ਹੁੰਦੇ ਜੀ। ਸੰਤ ਮਹਾਰਾਜ ਬਾਬਾ ਹਰਭਜਨ ਸਿੰਘ ਵੈਰਾਗੀ ਜੀ ਕਿਰਪਾ ਕਰਦੇ ਨੇ, ਕਹਿੰਦੇ ਸੀ ਇੱਕ ਵਾਰੀ ਦਵਾ ਲੈਣ ਦੀ ਲੋੜ ਪੈਂਦੀ ਸੀ ਉਹਨਾਂ ਕੋਲੋਂ, ਬੁਖਾਰ ਦੀ ਜਾਂ ਪੇਟ ਖਰਾਬ ਹੋਵੇ, ਉਹ ਸਾਰੀਆਂ ਦਵਾਈਆਂ ਕਿਤੇ ਕਰਦੇ ਸੀਗੇ। ਨਾਮ ਵੀ ਜਪਦੇ ਸੀ, ਬਾਣੀ ਵੀ ਪੜ੍ਹਦੇ ਸੀ, ਫਿਰ ਦਵਾਈ ਨਿਸ਼ਕਾਮ ਕਰਦੇ ਸੀ, ਫਰੀ ਸੇਵਾ ਕਰਦੇ ਸੀਗੇ। ਉਹਨਾਂ ਦੇ ਸਥਾਨ ਦੇ ਉੱਤੇ ਅੱਜ ਸ੍ਰੀ ਮਾਨ ਸੰਤ ਬਾਬਾ ਗੋਪਾਲ ਸਿੰਘ ਜੀ ਹੁਣਾਂ ਦੀ ਜੋ ਛੱਬੀ ਮਾਘ ਦੀ ਸਾਲਾਨਾ ਬਰਸੀ ਆ, ਉਹ ਸਾਲਾਨਾ ਬਰਸੀ ਨੂੰ ਸਮਰਪਿਤ ਪੰਜ ਦਿਨਾਂ ਤੋਂ ਬਾਅਦ ਬਾਣੀ ਦੇ ਪ੍ਰਵਾਹ ਚੱਲ ਰਹੇ ਆ, ਜਿੱਥੇ ਬੇਅੰਤ ਸੰਗਤਾਂ ਸੇਵਾ ਕਰਕੇ, ਦਰਸ਼ਨ ਕਰਕੇ, ਬਾਣੀ ਸੁਣ ਕੇ ਸਮੇਂ ਤੋਂ ਲਾਭ ਪ੍ਰਾਪਤ ਕਰ ਰਹੀਆਂ। ਸੰਤ ਮਹਾਰਾਜ ਜੀ ਦੂਰ ਦੂਰ ਤੱਕ ਕਨਸੋਰ ਸੀ। ਕਹਿੰਦਾ ਕਹਿੰਦਾ ਹਾਂਜੀ। ਉਹਨੇ ਨੂੰ ਬਿਠਾ ਕੇ ਚਾਹ ਪਾਣੀ ਛਕਾਇਆ। ਪੁਲਿਸ ਵਾਲੇ ਡਰਾਈਵਰ ਨੂੰ ਚਾਹ ਪਾਣੀ ਛਕਾਉਂਦੇ, ਉਹਨੂੰ ਬਿਠਾ ਕੇ ਪਹਿਲਾਂ ਚਾਹ ਪਾਣੀ ਛਕਾਇਆ। ਇਹ ਅਫਸਰ ਨੇ ਆਪਣੇ ਟੇਬਲ ਤੇ ਸਾਰੀ ਫਾਈਲ ਰੱਖ ਕੇ ਉਹਦੇ ਸਾਰੇ ਕਾਗਜ਼ ਪੂਰੇ ਕੀਤੇ ਜਿਹੜੇ ਵੀ ਨਹੀਂ ਸੀ।
ਬੋਲੇ ਸੋ ਨਿਹਾਲ।
ਕਾਗਜ਼ ਪੂਰੇ ਕਰਕੇ ਫਿਰ ਉਹਨੇ ਦਰਸ਼ਨ ਕਰਦੇ, ਕਹਿੰਦਾ ਜੇ ਤੈਨੂੰ ਕੋਈ ਵੀ ਰੋਕੇ ਤਾਂ ਮੇਰਾ ਨਾਂ ਦੱਸ ਦੇਣਾ, ਫਲਾਨਾ ਨਾਂ ਆ, ਉਹਨੇ ਮੇਰੇ ਕਾਗਜ਼ ਪੂਰੇ ਕਰਕੇ ਦਿੱਤੇ ਆ। ਫਿਰ ਉਹਨੇ ਆਪਣੀ ਜੇਬ ਵਿੱਚੋਂ ਉਸ ਸਮੇਂ ਵੀਹ ਰੁਪਏ ਕੱਢ ਕੇ ਦਿੱਤੇ, ਕਹਿੰਦਾ ਵੀ ਜਾ ਕੇ ਜੌਲੀ ਬਾਬਾ ਜੀ ਦੇ ਬਾਬਾ ਬਸੰਤ ਦੇ ਸਥਾਨ ਤੇ ਮੇਰੇ ਵੱਲੋਂ ਮੱਥਾ ਟੇਕ ਕੇ ਤੇ ਮਹਾਂਪੁਰਸ਼ਾਂ ਚਰਨਾਂ ਨਮਸਕਾਰ ਕਰੀ। ਕਹਿੰਦਾ ਐਸੇ ਮਹਾਂਪੁਰਸ਼ ਬੰਦਗੀ ਵਾਲਿਆਂ ਦਾ, ਭਗਤੀ ਵਾਲਿਆਂ ਦਾ ਸਥਾਨ ਹੈ ਜੌਲਾਂ ਵਿੱਚ। ਜਿਹੜੇ ਬਾਬਾ ਜੀ ਬਾਬਾ ਗੋਪਾਲ ਸਿੰਘ ਸੀਗੇ, ਜਿੱਥੇ ਉਹ ਦਵਾਈ ਕਰਦੇ ਸੀਗੇ, ਉੱਥੇ ਬੱਚਿਆਂ ਨੂੰ ਗੁਰਮੁਖੀ ਵੀ ਪੜ੍ਹਾਉਂਦੇ ਸੀਗੇ। ਗੁਰਮੁਖੀ ਤਾਂ ਹੀ ਪੜ੍ਹਾਉਂਦੇ ਸੀ ਵੀ ਸਾਨੂੰ ਜਿਹੜੇ ਬੱਚੇ ਆ ਉਹ ਬਾਣੀ ਪੜ੍ਹਨ ਲੱਗ ਜਾਣ। ਲੋਕ ਗੁਰਸਿੱਖਾਂ ਦੇ ਬੱਚਿਆਂ ਦੇ ਵਾਸਤੇ ਕਹਿੰਦੇ ਆ ਪਹਿਲਾਂ ਬਾਣੀ ਆ, ਪਰਮੇਸ਼ਰ ਦੀ, ਪਰਮੇਸ਼ਰ ਦਾ ਸਿਮਰਨ ਆ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਪਰਮੇਸ਼ਰ ਦੀ ਬਾਣੀ ਜਿਹੜੀ ਆ ਉਹ ਪੜ੍ਹਨ ਵਾਲੇ ਨੂੰ ਅਡੋਲ ਕਰ ਦਿੰਦੀ ਆ।
ਗਰੀਬ ਨਵਾਜ਼ ਦੇ ਸੱਚੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਬੇਅੰਤ ਗੁਰਸਿੱਖਾਂ ਦੇ ਉੱਤੇ, ਜਿਹੜੇ ਪੁਰਾਤਨ ਗੁਰਸਿੱਖ ਸੀਗੇ, ਉਹਨਾਂ ਦੇ ਜੀਵਨ ਦੇ ਵਿੱਚ ਬੇਅੰਤ ਘਟਨਾਵਾਂ ਵਾਪਰੀਆਂ ਆ। ਚਾਹੇ ਕੋਈ ਉਹ ਚੋਰੀ ਕਰਨ ਵਾਲਾ ਸੀ, ਧਾੜਾਂ ਮਾਰਨ ਵਾਲਾ ਸੀਗਾ, ਠੱਗਣ ਵਾਲਾ ਠੱਗ ਸੀਗਾ ਦੁਨੀਆ ਨੂੰ। ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦੇ ਨਾਲ ਮੇਲ ਹੋਇਆ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਬਾਣੀ ਦੇ ਨਾਲ ਪਿਆਰ ਹੋਇਆ, ਸਾਧ ਸੰਗਤ ਉਹਨਾਂ ਦਾ ਜੀਵਨ ਦਾ ਭਲਾ ਹੋ ਗਿਆ। ਭਾਈ ਜੋਧ ਸਿੰਘ ਗੁਰੂ ਸਾਹਿਬ ਦਾ ਸਿੱਖ ਆ, ਜੋਧ ਜਿਹੜਾ ਖਡੂਰ ਸਾਹਿਬ ਦੇ ਰਹਿਣੇ ਵਾਲਾ ਆ, ਰੋਜ਼ ਅੰਮ੍ਰਿਤ ਵੇਲੇ ਸ੍ਰੀ ਆਸਾ ਦੀ ਵਾਰ ਦਾ ਪਾਠ ਕਰਦਾ ਆ, ਬੈਠ ਕੇ ਵੀ ਕਰਦਾ, ਜੇ ਉਹ ਕੰਮਕਾਰ ਬਾਹਰ ਹੋਵੇ ਬਾਹਰ ਚਲੇ ਜਾਂਦਾ ਤਾਂ ਬਾਣੀ ਪੜ੍ਹਦਾ ਜਾਂਦਾ ਉੱਚੀ ਉੱਚੀ। ਭਾਈ ਜੋਧ ਦੇ ਕੋਲੋਂ ਭਾਈ ਲਹਿਣਾ ਦੇ ਰੂਪ ਵਿੱਚ ਗੁਰੂ ਅੰਗਦ ਦੇਵ ਜੀ ਸੱਚੇ ਪਾਤਸ਼ਾਹ ਨੇ ਸ੍ਰੀ ਆਸਾ ਦੀ ਵਾਰ ਦੀ ਇੱਕੀਵੀਂ ਪੌੜੀ ਸੁਣੀ ਸੀ। ਜਿਤ ਸੇਵੀਐ ਸੁਖ ਪਾਈਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮਹਾਰਾਜ ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ ਹੈ। ਕਹਿੰਦੇ ਮਾੜਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਮਾੜਾ ਰਿਜ਼ਲਟ ਹੁੰਦਾ ਆ, ਜਿਹਦੇ ਨਾਲ ਦੁੱਖ ਭੋਗਣਾ ਪੈਂਦਾ ਆ। ਕਹਿੰਦੇ ਜਿਤ ਸੇਵੀਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਜਿਸ ਨਿਰੰਕਾਰ ਦਾ ਸੇਵਨ ਕਰਦੇ ਨਾਲ ਨਾਮ ਲੈਣ ਦਾ ਸੁੱਖ ਪ੍ਰਾਪਤ ਹੁੰਦਾ, ਉਸ ਵਾਹਿਗੁਰੂ ਪਰਮੇਸ਼ਰ ਨੂੰ ਸਦਾ ਹੀ ਸੰਭਾਲਣਾ ਕਰੀਏ, ਆਪਣੇ ਹਿਰਦੇ ਵਸਾਈਏ। ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂੰਹ ਨਾ ਕੀਚੇ ਤੇ ਲੰਮੀ ਨਜ਼ਰ ਨਿਹਾਲੀਐ। ਜਿਉ ਸਾਹਿਬ ਨਾ ਨਾ ਹਾਰੀਐ ਤੇਵੇ ਇਹ ਪਾਸਾ ਢਾਲੀਐ, ਕੁਛ ਲਾਹੇ ਉੱਪਰ ਘਾਲੀਐ। ਉਸ ਵਾਹਿਗੁਰੂ ਪਰਮੇਸ਼ਰ ਦੀ ਨਜ਼ਰ ਰਹਿਮਤ ਹੋ ਜਾਵੇ ਤਾਂ ਗੁਰੂ ਕੀ ਸਾਧ ਸੰਗਤ ਨਾਮ ਜਪਣੇ ਵਾਲੇ ਮਹਾਂਪੁਰਸ਼ਾਂ ਦੇ ਨਾਲ ਮਿਲਾਪ ਹੁੰਦਾ ਹੈ। ਇਹ ਮਹਾਂਪੁਰਸ਼ ਕੀ ਕਰਦੇ ਆ? ਮਹਾਂਪੁਰਸ਼ ਆਪਣੀ ਬੰਦਗੀ ਭਗਤੀ ਵਿੱਚੋਂ ਇਹ ਕਿਣਕਾ ਮਾਤਰ ਦੇ ਨਾਮੇ ਇੱਕ ਕਣੀ, ਕਹਿੰਦੇ ਮਹਾਂਪੁਰਸ਼ ਆਪਣੀ ਬੰਦਗੀ ਭਗਤੀ ਵਿੱਚੋਂ ਨਾਮ ਦੀ ਕਣੀ ਦੇ ਕੇ ਜੀਵ ਦਾ ਭਲਾ ਕਰਦੇ ਜੀਵ ਦਾ। ਅੱਜ ਆਪਾਂ ਸਾਰੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਸ਼ਰਨ ਵਿੱਚ ਬੈਠੇ ਆ, ਜਿੱਥੇ ਮਹਾਂਪੁਰਸ਼ਾਂ ਨੇ ਬੈਠ ਕੇ ਨਾਮ ਜਪਿਆ, ਉਹ ਧਰਤੀ ਵੀ ਭਾਗਾਂ ਵਾਲੀ ਹੋ ਜਾਂਦੀ ਹੈ। ਸੋ ਨਿਰੰਕਾਰ ਵਾਹਿਗੁਰੂ ਪਰਮੇਸ਼ਰ ਨੇ ਮਿਹਰ ਕੀਤੀ ਹੈ, ਦਇਆ ਕੀਤੀ ਹੈ। ਹੁਣ ਮਹਾਰਾਜ ਦੀ ਬਾਣੀ ਦਾ ਨਿਰੋਲ ਕੀਰਤਨ ਹੋਣਾ ਆ।
ਨਿਰੰਕਾਰ ਸੱਚੇ ਪਾਤਸ਼ਾਹ ਦੀ ਬਾਣੀ ਸੁਣ ਕੇ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਜਿੰਨੀਆਂ ਵੀ ਸੰਗਤਾਂ ਦਰਸ਼ਨਾਂ ਨੂੰ ਆ ਰਹੀਆਂ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਅੰਦਰ ਜਾਂ ਬਾਹਰ ਬਰਾਮਦੇ ਵਿੱਚ, ਉੱਥੇ ਉੱਥੇ ਬੈਠ ਕਰਕੇ ਜਲ ਪਾਣੀ ਦੀ ਹਾਜ਼ਰੀ ਭਰ ਕੇ ਬਾਣੀ ਸੁਣ ਕੇ ਗੁਰੂ ਸਾਹਿਬ ਦਾ ਦਰਸ਼ਨ ਕਰਕੇ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਹੁਣ ਸਟੇਜ ਦੀ ਸੇਵਾ ਸੁਖਬੀਰ ਸਿੰਘ ਵਿਰਦੀ ਬਲੇਨੇ ਵਾਲੇ ਉਹ ਨਿਭਾਉਣਗੇ, ਸਾਰੀ ਮਰਜ਼ਾਦਾ ਸਾਨੂੰ ਦੱਸਣਗੇ, ਸਾਰੇ ਰਾਗੀਆਂ ਨੂੰ ਟਾਈਮ ਦੇ ਨਾਲ ਵਾਰੀ ਵਾਰੀ ਟਾਈਮ ਦੇਣਗੇ। ਗਰੀਬ ਨਾਲ ਕਿਰਪਾ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਦਾਤ ਪ੍ਰਵਾਨ ਕਰਨ। ਮਹਾਰਾਜ ਸੱਚੇ ਪਾਤਸ਼ਾਹ ਪਹਿਲਾ ਹੁਕਮਨਾਮਾ ਬਖਸ਼ ਕੀਤਾ ਕਿ ਸਤਿਗੁਰੂ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ। ਸਾਧੂਆਂ ਚਰਨਾਂ ਅਰਦਾਸ ਆ ਕਰੀਏ, ਬੇਨਤੀ ਕਰੀਏ ਵੀ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਦੂਸਰੀ ਵਾਰੀ ਮਹਾਰਾਜ ਕਿਰਪਾ ਕੀਤੀ ਵੀ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਆ ਘੋਰ। ਕਹਿੰਦੇ ਕੋਈ ਐਸਾ ਜਨ ਮਿਲ ਜਾਵੇ ਜਿਹੜਾ ਪਰਮੇਸ਼ਰ ਦਾ ਬਖਸ਼ਿਆ। ਫਰੀਦ ਜੀ ਕਹਿੰਦੇ, ਫਰੀਦਾ ਉੱਠ ਫਰੀਦਾ ਸੁੱਤਿਆ ਦੁਨੀਆ ਦੇਖਣ ਜਾ, ਜੇ ਕੋ ਮਿਲੇ ਬਖਸ਼ਿਆ ਲੱਭਦਾ ਤੂੰ ਵੀ ਬਖਸ਼ਿਆ ਜਾ। ਜੇ ਕਹਿੰਦੇ ਕੋਈ ਵਾਹਿਗੁਰੂ ਪਰਮੇਸ਼ਰ ਦਾ ਬਖਸ਼ਿਆ ਮਿਲ ਜਾਵੇ ਤੇ ਤੇਰੇ ਜੀਵਨ ਦਾ ਵੀ ਭਲਾ ਹੋ ਜਾਵੇ। ਫਰੀਦ ਜੀ ਲਿਖਦੇ ਆ ਜਿਹੜੇ ਸ਼ਲੋਕ ਆ ਮਹਾਰਾਜ ਬਾਣੀ ਵਿੱਚ, ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰਾਮ ਮੰਗੇਸੀਆ ਤੂੰ ਆਇਓ ਕਿਹੜੇ ਕੰਮ। ਵੀ ਚਾਰ ਵਾਰ ਦਾ ਜਿਹੜੇ ਦਿਨ ਆ ਬੰਦਾ ਖਾ ਪੀ ਕੇ ਕੰਮ ਕਰਕੇ ਮੁਕਾ ਲੈਂਦਾ, ਫਿਰ ਚਾਰ ਵਾਰ ਰਾਤ ਖਾ ਕੇ ਸੌਂ ਕੇ ਗਵਾ ਲੈਂਦਾ। ਕਹਿੰਦੇ ਵੀ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਦੁਆਰੇ ਜਾਂਦਾ, ਹਿਸਾਬ ਹੁੰਦਾ, ਲੇਖਾ ਲਿਖਿਆ ਮੰਗਿਆ ਜਾਂਦਾ, ਫਿਰ ਕਿਤੇ ਉਹਦੇ ਜਵਾਬ ਨਹੀਂ ਕੋਈ ਆਉਂਦਾ। ਉਹਨਾਂ ਸ਼ਲੋਕ ਦੇ ਉਚਾਰਨ ਦਾ ਮਤਲਬ ਭਾਵ ਵੀ ਪਰਮੇਸ਼ਰ ਦੀ ਬੰਦਗੀ ਨਾਲ ਜੁੜੀਏ। ਜੇ ਮਹਾਰਾਜ ਕਿਰਪਾ ਕਰਦੇ ਆ ਵੀ ਰੈਣ ਗਵਾਈ ਸੋਏ ਕੇ ਦਿਨ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਹੀਰਿਆਂ ਵਰਗਾ ਜਨਮ ਜਿਹੜਾ ਕੌਡੀਆਂ ਦੇ ਭਾਅ ਉੱਦਾਂ ਹੀ ਜਾ ਰਿਹਾ। ਇਨਸਾਨ ਕਿਤੇ ਰਾਤ ਸੌਂ ਕੇ ਗਵਾ ਲੈਂਦਾ, ਦਿਨ ਕੰਮ ਦੇ ਵਿੱਚ ਗਵਾ ਲੈਂਦਾ। ਰੈਣ ਗਵਾਈ ਸੋਏ ਕੇ ਦਿਨ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜੇ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਕਿਰਪਾ ਕਰਦੇ ਵੀ ਰਾਮ ਜਪੋ ਜੀ ਐਸੇ ਐਸੇ, ਧਰੂੰ ਪ੍ਰਹਲਾਦ ਜਪਿਓ ਹਰ ਜੈਸੇ। ਜਿਵੇਂ ਭਗਤਾਂ ਨੇ ਨਾਮ ਜਪਿਆ, ਇੱਥੇ ਮਹਾਰਾਜ ਨੇ ਭਗਤ ਪ੍ਰਹਲਾਦ ਦਾ ਤੇ ਧਰੂੰ ਦਾ ਜ਼ਿਕਰ ਕੀਤਾ, ਜਿਹਨਾਂ ਦੀ ਉਮਰ ਪੰਜ ਸਾਲ ਦੀ ਸੀ।
ਸਾਧ ਸੰਗਤ ਕਾਸ ਚ ਵਾਹਿਗੁਰੂ ਪਰਮੇਸ਼ਰ ਨੇ ਸਮਾਂ ਬਖਸ਼ਿਆ, ਇਹ ਮਾਨਸ ਜਨਮ ਮਿਲਿਆ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਅੰਮ੍ਰਿਤ ਛਕੀਏ, ਰਹਿਤਾਂ ਰੱਖੀਏ, ਕੁਰਹਿਤਾਂ ਤੋਂ ਪਰਹੇਜ਼ ਕਰੀਏ, ਬਾਣੀ ਪੜ੍ਹ ਕੇ ਸੇਵਾ ਕਰਕੇ, ਸਿਮਰਨ ਕਰਕੇ ਜੀਵਨ ਤੋਂ ਲਾਭ ਪ੍ਰਾਪਤ ਕਰੀਏ। ਗਰੀਬ ਨਿਵਾਜ ਨੇ ਕਿਰਪਾ ਕੀਤੀ ਹੈ, ਸਮਾਂ ਆਪਣੀ ਚਾਲੇ ਚੱਲਦਾ ਜਾ ਰਿਹਾ ਹੈ। ਗਰੀਬ ਨਿਵਾਜ ਕਿਰਪਾ ਕਰਨ, ਸਾਨੂੰ ਇਸ ਸਮੇਂ 'ਚ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਰਹਿੰਦੇ ਸਵਾਸ ਗਰੀਬ ਨਿਵਾਜ ਚਰਨਾਂ ਜੁੜ ਕੇ, ਬਾਣੀ ਪੜ੍ਹ ਕੇ, ਨਾਮ ਜਪ ਕੇ, ਗੁਰੂ ਵਾਲੇ ਬਣ ਕੇ ਇਹ ਸਫਲੇ ਹੋ ਜਾਣ, ਕਿਉਂਕਿ ਮਹਾਰਾਜ ਕਿਰਪਾ ਕਰਦੇ ਵੀ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਭ ਨ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਗੈਰ ਜੀਵਨ ਸਫਲਾ ਨਹੀਂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਿਹਰਾਂ ਕਰ ਰਹੇ ਆ। ਗਰੀਬ ਨਿਵਾਜ ਕਿਰਪਾ ਕਰਨ, ਸਾਨੂੰ ਆਪਣੇ ਸਾਰਿਆਂ ਨੂੰ ਪਿਆਰ ਭਾਵਨਾ ਬਖਸ਼ਿਸ਼ ਕਰਨ ਤੇ ਧਰਮ 'ਚ ਰਹਿਣ ਦੀ ਮਰਿਆਦਾ ਰਹਿਣ ਦਾ ਪਿਆਰ ਬਲ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਨੇ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀ ਕਮਾਈ ਸਾਥੀਆਂ ਨੂੰ ਜਾਂ ਭਾਗ ਲੈਣ ਵਾਲੇ ਢਾਡੀ ਜਥਿਆਂ ਨੂੰ ਜਾਂ ਕੋਈ ਕਵੀਸ਼ਰ ਹੈ, ਮੈਂ ਜੋ ਮਰਿਆਦਾ ਹੈ ਉਸ ਸਥਾਨ ਦੀ ਉਹ ਬੇਨਤੀ ਕਰਾਂਗਾ। ਇਸ ਸਥਾਨ ਦੀ ਜੋ ਮਰਿਆਦਾ ਹੈ, ਸਭ ਤੋਂ ਪਹਿਲਾਂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹ ਪ੍ਰਥਾ ਜੋ ਅੰਮ੍ਰਿਤ ਦੀ ਹੈ, ਉਹ ਦਾਤ ਉਸਨੇ ਲਈ ਹੋਵੇ, ਅੰਮ੍ਰਿਤ ਛਕਿਆ ਹੋਵੇ, ਕੁੜਤੇ ਪਜਾਮੇ ਦੇ ਲਿਬਾਸ ਵਿੱਚ ਸ੍ਰੀ ਸਾਹਿਬ ਉੱਪਰ ਦੀ ਸਜਾਏ ਹੋਣ, ਦਾੜਾ ਪ੍ਰਕਾਸ਼ ਹੋਵੇ। ਇਹ ਜੋ ਮਰਿਆਦਾ ਉੱਨੀ ਸੌ ਵੀਹ ਤੋਂ ਚੱਲੀ ਆ ਰਹੀ ਹੈ, ਉਸੇ ਤਰ੍ਹਾਂ ਹੁਣ ਵੀ ਚੱਲਦੀ ਹੈ। ਸੋ ਆਪ ਕੀਰਤਨ ਕਰਨ ਵਾਲੇ ਜਥਿਆਂ ਨੂੰ ਤੇ ਢਾਡੀ ਜਥਿਆਂ ਨੂੰ ਤੇ ਹੋਰ ਕਵੀਸ਼ਰ ਜਾਂ ਕੋਈ ਪ੍ਰਚਾਰ ਹੈ, ਕਥਾਵਾਚਕ ਹੈ, ਮੈਂ ਬੇਨਤੀ ਕਰਾਂਗਾ ਕਿ ਇਸ ਸਥਾਨ ਦੀ ਮਰਿਆਦਾ ਹੈ ਕਿ ਦਾੜਾ ਪ੍ਰਕਾਸ਼ ਹੋਵੇ, ਅੰਮ੍ਰਿਤ ਛਕਿਆ ਹੋਵੇ ਤੇ ਇਹ ਸਾਦੇ ਲਿਬਾਸ ਦੇ ਵਿੱਚ ਕੁੜਤਾ ਪਜਾਮਾ ਪਹਿਨਿਆ ਹੋਵੇ, ਕੋਈ ਦਾੜ੍ਹੀ ਨੂੰ ਵਸਮਾ ਜਾਂ ਆਦਿ ਇਸ ਤਰ੍ਹਾਂ ਦੀ ਵਰਤੋਂ ਨਾ ਕੀਤੀ ਗਈ ਹੋਵੇ, ਸ੍ਰੀ ਸਾਹਿਬ ਉੱਪਰ ਦੀ ਸਜਾਏ ਹੋਣ। ਇਹ ਇੱਕ ਮੁੱਖ ਮਰਿਆਦਾ ਨੂੰ ਦੇਖਦੇ ਹੋਏ ਇਸ ਸਟੇਜ ਤੇ ਆ ਕੇ ਤੁਸੀਂ ਸੇਵਾ ਲੈ ਸਕਦੇ ਹੋ। ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਹਲਾਂ ਦੇ ਮੁਖੀ ਜੋ ਪ੍ਰਬੰਧਕ ਨੇ ਇਸ ਸਥਾਨ ਦੇ ਵੀ ਸੰਗਤਾਂ ਵੱਲੋਂ ਜੋ ਸੇਵਾਵਾਂ ਗੁਰੂ ਮਹਾਰਾਜ ਨੇ ਆਪੇ ਸੇਵਾ ਲਾਈਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪੇ ਆਪੇ ਹੀ ਸਾਰ ਕਰੇ।
ਸਤਿਗੁਰੂ। ਹੁਣ ਕੀਰਤਨ ਆਰੰਭ ਕਰਦੇ ਹਾਂ। ਮੈਂ ਬੇਨਤੀ ਕਰਾਂਗਾ, ਕਿਉਂਕਿ ਇੱਥੇ ਇਸ ਸਥਾਨ ਤੇ ਸ਼ੁਰੂ ਤੋਂ ਸਭ ਤੋਂ ਪਹਿਲਾਂ ਗ੍ਰੰਥੀ ਸਿੰਘ ਜੋ ਨੇ, ਗ੍ਰੰਥੀ, ਉਹਨਾਂ ਦੀਆਂ ਸੇਵਾਵਾਂ, ਉਹਨਾਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ। ਉੱਥੋਂ ਹੀ ਆਰੰਭ ਕਰਦੇ ਹਾਂ। ਭਾਈ ਅਮਰੀਕ ਸਿੰਘ ਜੀ ਤੇ ਭਾਈ ਓਮਕਾਰ ਸਿੰਘ ਜੀ, ਉਹ ਕੀਰਤਨ ਆਪ ਜੀ ਨੂੰ ਸਰਵਣ ਕਰਾਉਣਗੇ, ਉਹ ਉਹ ਵੀ ਲੈਣਗੇ। ਉਹ ਗੁਰੂ ਘਰ ਦੀਆਂ ਜੋ ਬਖਸ਼ਿਸ਼ਾਂ ਲਈਆਂ ਸਨ, ਉਹ ਉਹਨਾਂ ਨੇ। ਹੁਣ ਆਪ ਜੀ ਕੀਰਤਨ ਸਰਵਣ ਕਰੋਗੇ ਭਾਈ ਮਨਦੀਪ ਸਿੰਘ ਜੀ ਰਾਮਾ ਮੰਡੀ ਤੋਂ।
ਪ੍ਰਵਾਇਆ ਪਰਿਆ ਤੋ ਸ਼ਿਕਾਰ ਗੁਰ ਡਿਠੈ ਸੱਚੇ ਪਾਤਸ਼ਾਹ। ਹਉ ਬਲਿਹਾਰੀ ਸਤਿਗੁਰ ਚਰਨਾ। ਸੀਤਲ ਪੁਰਖ ਦ੍ਰਿਸ਼ਟ ਸੁਧਾਰੀ, ਹਉ ਬਲਿਹਾਰੀ ਸਤਿਗੁਰ ਚਰਨਾ। ਹਉ ਬਲਿਹਾਰੀ ਸਤਿਗੁਰ ਚਰਨਾ। ਸਤ ਹੁਕਮ ਤੁਮਾਰਾ ਤਖਤ ਨਿਵਾਸੀ। ਸਤ ਹੁਕਮ ਤੁਮਾਰਾ ਤਖਤ ਨਿਵਾਸੀ। ਆਇ ਹਰ ਮੇਰਾ ਪ੍ਰਭ। ਆਇ ਹਰ ਮੇਰਾ ਪ੍ਰਭ।
ਤੁਮ ਮਿਹਰਬਾਨ ਨਾਨਕ ਸਾਹਿਬ ਭਰ ਲੀਨਾ। ਨਾਨਕ ਸਾਹਿਬ ਭਰਪੁਰ ਲੀਨਾ। ਬਲਿਹਾਰੀ ਸਤਿਗੁਰ ਚਰਨਾ, ਬਲਿਹਾਰੀ ਸਤਿਗੁਰ ਚਰਨਾ। ਧੰਨ ਸੋਹਿਲਾ ਜਿਤ ਦਰਸ਼ਨ ਕਰਨਾ, ਧੰਨ ਸੋਹਿਲਾ ਜਿਤ ਦਰਸ਼ਨ ਕਰਨਾ। ਬਲਿਹਾਰੀ ਸਤਿਗੁਰ ਚਰਨਾ, ਬਲਿਹਾਰੀ ਸਤਿਗੁਰ ਚਰਨਾ, ਬਲਿਹਾਰੀ ਸਤਿਗੁਰ ਚਰਨਾ।
ਦੇਖਦੇ ਹਾਂ।
ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪ ਜੀ ਸਰਵਣ ਕਰੋਗੇ ਭਾਈ ਜਸਵਿੰਦਰ ਸਿੰਘ ਜੀ ਬਲੇਨੇ ਵਾਲੇ ਤੇ ਉਹਨਾਂ ਦੇ ਜਥੇ ਪਾਸੋਂ ਕੀਰਤਨ। ਦਸ ਦੀ ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਇੱਕ ਸ਼ਬਦ ਜੋ ਪੰਜ ਮਿੰਟ ਤੋਂ ਵਿੱਚ ਵਿੱਚ ਜਿਹੜਾ ਹੈ ਉਹ ਸਮਾਂ ਲਿਆ ਜਾਵੇ। ਆਓ ਆਪਾਂ ਸਰਵਣ ਕਰਦੇ ਹਾਂ ਭਾਈ ਜਸਵਿੰਦਰ ਸਿੰਘ ਜੀ ਤੇ ਉਹਨਾਂ ਦੇ ਜਥੇ ਪਾਸੋਂ ਕੀਰਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤ ਸਰਨ ਜੋ ਇੱਧਰ ਦੀ ਆਓ ਜੀ, ਇੱਧਰ ਲੰਘੋ, ਐ ਦੀ ਲੰਘੋ ਜੀ, ਇੱਧਰ ਦੀ।